ਜਿਵੇਂ ਹੁਣ ਆਪਣੇ ਨੂਰਪੁਰੇ ਵਾਲਾ ਬਾਈ ਭਲਵਾਨ ਹੁੰਦਾ ਸੀ, ਇਹ ਬੰਦੇ ਦਾ ਆਪਾਂ ਨੇ ਮਾਲਵੇ ਨੂੰ ਬਹੁਤ ਸੀ ਕੌਡੀ ਨੂੰ ਦੇਣ ਇਹਦੀ। ਜਿਵੇਂ ਬਾਈ ਦੌਧਰ ਵਾਲੇ ਆਉਂਦੇ ਹੁੰਦੇ ਸੀ ਇੱਥੇ, ਫੋੜ ਹੁਣੀ ਬਾਈ ਆਉਂਦੇ, ਕਾਲਾ ਹੁੰਦਾ ਸੀ ਬਾਈ ਠੂਰ ਵਾਲਾ, ਏਕਮ ਬਾਈ ਹੁਣੀ ਹੁੰਦੇ ਸੀ, ਪ੍ਰੇਮ ਹੁਣੀ ਹੁੰਦੇ ਸੀਗੇ, ਤੂਤਾਂ ਵਾਲਾ ਗੁਰਜੀਤ ਬਾਈ ਵੀ ਆਉਂਦਾ ਰਿਹਾ ਇੱਥੇ। ਇਹ ਬੰਦੇ ਕਰਕੇ ਮਾਲਵੇ ਬਾਈ, ਮਾਲਵੇ ਨੂੰ ਬਹੁਤ ਘਾਟਾ ਪਿਆ ਇਹ ਬੰਦੇ ਜਾਣ ਕਰਕੇ ਬਾਈ। ਇਹ ਬੰਦੇ ਦੀ ਦੇਣ ਬਹੁਤ ਸੀ ਮਾਲਵੇ ਨੂੰ। ਕੋਚ ਹੋਣ ਇਹ ਜੇ ਹੋਣ ਹੁੰਦਾ।
ਕਿਉਂਕਿ ਦਵਿੰਦਰ ਭਲਵਾਨ ਦੀ ਤਾਂ ਕਹਿੰਦੇ ਵੀਰੇ ਮਾਲਵੇ ਨੂੰ ਦੇਣ ਹੀ ਬਾਹਲੀ ਵੱਡੀ ਦੇਣ ਸੀ।
ਹਾਂਜੀ ਹਾਂਜੀ, ਆਪਣੇ ਬਾਈ ਆ ਕਾਲੂ ਬਾਈ ਹੁਣੀ ਹੋ ਗਏ, ਜਿਵੇਂ ਸੀਰੇ ਹੁਣੀ ਹੋ ਗਏ ਬੋਪਾ ਰਾਮ ਵਾਲੇ ਤੇ ਬਿੱਲੇ ਹੁਣੀ ਹੋ ਗਏ, ਬਹੁਤ ਦੇਣ ਸੀ ਬਾਈ ਇਹਦੀ ਬਾਈ ਦੀ, ਬਿੱਲੇ ਦੀ।
ਜਿਹੜੇ ਸਾਲ ਕਹਿੰਦੇ ਜਲਾਲ ਦੀ ਵਾਲੀ ਦੀ ਟੀਮ ਨੇ ਬਹੁਤ ਜ਼ਿਆਦਾ ਮਿਲੇ ਤੇ ਉਹ ਸਾਲ ਕਹਿੰਦੇ ਜਲਾਲ ਦੀ ਵਾਲੀ ਦੀ ਟੀਮ ਨੇ ਇੱਥੇ ਮਿਹਨਤ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ, ਇਹ ਪ੍ਰੈਕਟਿਸ ਕਰਾਉਂਦਾ ਸੀ ਬਾਈ। ਬਹੁਤ ਦੇਣ ਆ ਬਾਈ ਇਹ ਬੰਦੇ ਦੀ, ਬਹੁਤ ਘਾਟਾ ਪਿਆ ਆਪਾਂ ਨੂੰ ਮਾਲਵੇ ਨੂੰ। ਉਦੋਂ ਬਾਈ ਆਪਣੇ ਟੀਮਾਂ ਹੀ ਬਹੁਤ ਬਣਦੀਆਂ ਸੀ ਬਾਈ, ਇਹਦੇ ਕੋਲੇ ਪ੍ਰੈਕਟਿਸ ਕਰਦੇ ਕਰਕੇ ਬਹੁਤ ਬੰਦੇ ਬਾਈ। ਤੂਤਾਂ ਵਾਲਾ ਗੁਰਜੀਤ ਵੀ ਇੱਥੇ ਪ੍ਰੈਕਟਿਸ ਕਰਕੇ ਗਿਆ। ਮੈਂ ਕਈ ਬੰਦਿਆਂ ਦੇ ਮੂੰਹੋਂ ਸੁਣਿਆ ਬਈ ਅਸੀਂ ਇੱਥੇ ਪ੍ਰੈਕਟਿਸ ਕਰਕੇ ਗਏ ਹਾਂ ਬਾਈ ਕੋਲੇ, ਨੌਲੇਜ ਸੀਗੀ ਬੰਦੇ ਨੂੰ। ਇਹ ਜਿਹੇ ਕੋਚ ਚਾਹੀਦੇ ਆ ਬਾਈ ਆਪਾਂ ਨੂੰ।
ਕਿਉਂਕਿ ਤੂਤਾਂ ਵਾਲੇ ਗੁਰਜੀਤ ਦੀ ਤਾਂ ਵੀਰੇ ਮੈਂ ਬੁੱਕ ਵੀ ਪੜ੍ਹੀ ਆ, ਕਹਿੰਦੇ ਜਦੋਂ ਪਿੰਡ ਨੇ ਇਨਕਾਰਤਾ ਸੀ ਤੂਤਾਂ ਵਾਲਾ ਗੁਰਜੀਤ, ਤਾਂ ਫਿਰ ਭਲਵਾਨ ਬਾਈ ਕੋਲੇ ਆ ਕੇ ਸੈੱਟ ਹੋਇਆ ਸੀ ਇਹ।
ਹਾਂਜੀ ਹਾਂਜੀ ਹਾਂਜੀ, ਇੱਥੇ ਆ ਕੇ ਸੈੱਟ ਹੋਇਆ ਸੀ ਬਾਈ, ਤਕੜਾ ਹੀ ਬਹੁਤ ਹੋਇਆ ਬਾਈ ਉਦੋਂ ਉਹ।
ਇੱਥੋਂ ਹੀ ਕਹਿੰਦੇ ਤਕੜਾ ਹੋਇਆ ਗਾ।
ਹਾਂਜੀ, ਇੱਥੋਂ ਹੀ ਤਕੜਾ ਹੋਇਆ, ਬਹੁਤ ਬੰਦੇ ਇੱਥੋਂ ਤਕੜੇ ਹੋਏ ਆ ਬਾਈ।
ਤੁਹਾਡਾ ਸਬੱਬ ਬਣਿਆ ਵੀਰੇ ਕਦੇ ਜਾਣ ਦਾ?
ਨਹੀਂ ਬਾਈ, ਆਪਾਂ ਨਹੀਂ ਗਏ, ਅਸੀਂ ਬਾਅਦ ਵਾਲੇ ਆ ਬਾਈ। ਇਹ ਬਾਈ ਸੀਨੀਅਰ ਸੀਗੇ, ਪਹਿਲਾਂ ਵਾਲੇ ਸੀਗੇ ਸਾਰੇ, ਆਪਾਂ ਨਹੀਂ ਗਏ ਬਾਈ ਉੱਥੇ।